ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੇ ਕੋਲੇ, ਜਰਸੀ ਆ ਵੀਰੇ, ਉਹ ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਵੀਰ ਜੀ, ਮਹਾਰਾਜ ਜੀ ਚੜ੍ਹਦੀ ਕਲਾ ਜੀ।
ਚਲੋ ਵਧੀਆ ਵੀਰੇ।
ਹਾਂਜੀ ਹਾਂਜੀ ਵੀਰ ਜੀ।
ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਇੱਕ ਵੈੜ ਆ ਗਈ ਸੂਈ ਕੋਲੇ ਆਪਣੇ ਫਿਰ।
ਹਾਂਜੀ ਹਾਂਜੀ ਵੀਰ ਜੀ, ਸੂਈ ਪੰਜਾਬ ਵਾਲੀ ਵੱਡੀ ਜਰਸੀ ਵੀਰ ਜੀ।
ਠੀਕ ਆ।
ਹਾਂਜੀ,
ਤਾਂ ਰੇਟ ਵੀਰੇ ਹਰੇਕ ਵੀਡੀਓ ਵਾਂਗੂ ਜਾਇਜ਼ ਹੁੰਦਾ ਜਿਵੇਂ?
ਬਿਲਕੁਲ ਵੀਰ ਜੀ, ਜਾਇਜ਼ ਹੀ ਕਰਨਾ ਆਪਾਂ, ਪਹਿਲੇ ਫੋਨ ਵਾਲਾ ਰੇਟ ਕਰਨਾ ਆਪਾਂ।
ਠੀਕ ਹੈ ਜੀ। ਪਹਿਲੇ ਫੋਨ ਵਾਲਾ ਹਨਾ?
ਹਾਂਜੀ ਹਾਂਜੀ ਵੀਰ ਜੀ, ਪਹਿਲੇ ਫੋਨ ਵਾਲਾ।
ਬਿਲਕੁਲ। ਤਾਂ ਵੱਛੀ ਵੀ ਚੰਗੀ ਟੌਪ ਕਲਾਸ ਆ।
ਮੈਂ ਨਾ ਵੀਰ ਜੀ ਪੰਜਾਬ ਵਾਲੀ ਪਿਓਰ ਪੰਜਾਬ ਵਾਲੀ ਜਰਸੀ ਆ, ਮੂੰਹ ਵੀ ਅਜੇ ਵੈੜ ਛੇ ਦੰਦ ਆ, ਪਿਓਰ ਛੇ ਦੰਦ ਪਿਓਰ।
ਬਿਲਕੁਲ। ਛੇ ਦੰਦ ਦਾ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਜਰਸੀ ਵੈੜ ਆ, ਬੋਦੀ ਵਾਲੀ, ਨਿੱਘਾ ਨਿੱਘਾ ਕੰਨ ਆ ਗਿਆ। ਤੇ ਥਣ ਦੀ ਗੱਲ ਕਰੀਏ ਬਹੁਤ ਹੀ ਪਿਆਰਾ ਲੱਗਿਆ ਤੇ ਲੇਵਾ ਲੂਵਾ ਐ ਥੱਬੇ ਥੁੱਬੇ ਲਾਏ ਆ। ਤੇ ਆਹ ਬੱਚਾ ਆ ਗਿਆ ਜੀ, ਵੱਛੀ ਆ ਗਈ ਹਨਾ ਜੀ।
ਹਾਂਜੀ ਵੀਰ ਜੀ, ਮਗਰ ਵੀ ਵੱਛੀ ਹੈਗੀ।
ਵੱਛੀ ਵੀਰੇ ਚੈੱਕ ਕਰ ਲਿਓ, ਚੰਗੇ ਸੀਮਨ ਦੀ ਭਲੀ ਪੁਲੀ ਵੱਛੀ ਹਨਾ ਵੀਰੇ, ਸੋਹਣੀ ਵੱਛੀ ਹੈ ਸੀਮਨ ਦੀ ਚੰਗੇ ਦੀ ਹਨਾ।
ਹਾਂਜੀ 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 ਵੀਰ ਜੀ, ਵੱਛੀ ਪਿਓਰ ਵਾਲੀ। ਹਾਂਜੀ ਹਾਂਜੀ
ਠੀਕ ਆ। ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ ਵੈੜ ਦਾ। ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਪੰਜਾਬ ਵਾਲੀ ਆ ਗਈ ਹੈ ਵੀਰੇ ਜਰਸੀ, ਚੈੱਕ ਕਰੋ। ਜਾਂਦ ਵੀਰੇ ਸੋਹਣਾ ਲੇਵਾ ਲੱਗਿਆ ਵੀਰੇ, ਲੇਵਾ ਚੈੱਕ ਕਰ ਲਓ, ਐ ਥੱਲਿਓਂ ਪੂਰਾ ਸ਼ਾਨਦਾਰ ਲੇਵਾ ਲੱਗਿਆ ਤੇ ਵੱਡੀ ਵੈੜ ਆ ਵੀਰੇ, ਕੱਦ ਕਾਠ ਵਾਲੀ ਆ ਤੇ ਲੰਮੀ ਵੇਲ, ਬਹੁਤ ਹੀ ਜ਼ਿਆਦਾ ਚੰਗੀ ਵੈੜ ਆ ਵੀਰੇ। ਵੇਖੋ ਫੇਸ ਕੁਆਲਿਟੀ ਵੈੜ ਦੀ, ਕਿਆ ਬਾਤ ਹੈ ਜੀ। ਤੇ ਵੇਖੋ ਵੀਰੇ ਚੰਗੀ ਵੈੜ ਆ, ਮਗਰ ਵੀ ਵੱਛੀ, ਥਣ ਵੀ ਪਿਆਰਾ। ਚਵਾ ਕਿਵੇਂ ਦਾ ਵੀਰ ਜੀ ਲੱਗਿਆ?
ਹਾਂਜੀ।
ਚਵਾ ਇੱਕ ਨੰਬਰ।
ਜਵਾਬ ਜੀ ਇੱਕ ਨੰਬਰ। ਅੱਜ ਪੰਜ ਤੋਂ ਛੇ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਪੰਜ ਤੋਂ ਛੇ ਦਿਨ ਹੋ ਗਏ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਵੀਰ ਜੀ ਜਿਹੜਾ ਬਿਲਕੁਲ ਕੰਡੇ ਵਾਲਾ ਤਿਆਰ ਹੈ ਨਾ, ਭਾਵੇਂ ਵੀਰ ਭਰਾ ਕੋਲ ਚਾਰ ਦਿਨ ਚੋ ਕੇ ਲੈ ਜੇ ਆਪਣੇ ਕੋਲੋਂ, ਚੌਦਾਂ ਕਿਲੋ ਬਿਲਕੁਲ ਜਿਹੜਾ ਬਣਾ ਕੇ ਆਪਾਂ ਦੇਣਾ ਚੌਦਾਂ ਕਿਲੋ ਵੀਰ ਜੀ ਬਿਲਕੁਲ।
ਠੀਕ ਹੈ। ਤੇ ਹਾਂਜੀ ਹਾਂਜੀ, ਚੌਦਾਂ ਕਿਲੋ ਤਿਆਰ ਆ ਹਨਾ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੋ ਫੇਸ ਕੁਆਲਿਟੀ ਤੋਂ ਲੈ ਕੇ ਥਣ ਦੀ ਕੁਆਲਿਟੀ ਦੀ ਗੱਲ ਕਰੀਏ, ਲੇਵੇ ਦੀ, ਤੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਪਹਿਲਾ ਸੂਆ ਵੀਰ ਜੀ ਵੱਛੀ, ਪਹਿਲਾ ਸੂਆ, ਮੂੰਹ ਛੇ ਦੰਦ ਆ।
ਆ ਪਹਿਲਾ ਸੂਆ ਆ, ਛੇ ਦੰਦ ਆ।
ਹਾਂਜੀ ਹਾਂਜੀ। ਵੀਰ ਭਰਾ ਕੋ ਸਾਰਾ ਵੇਖ ਲੈ।
ਠੀਕ ਆ। ਉੱਪਰੋਂ ਵੀ ਐ ਸਿੱਧੀ ਸਿੱਧੀ ਗਾਡਰ ਵਾਂਗੂ ਹਨਾ,
ਮੈਂ ਤਾਂ ਵੀਰ ਜੀ ਐ ਸਿੱਧੀ ਵਰਗੀ। ਬਾਕੀ ਵੱਛੀ ਦੁੱਧ ਆਪਣੀ ਸੇਵਾ ਦਾ ਵੀਰ ਜੀ ਚੰਗਾ ਚਵਾ ਜਾਊਗੀ, ਜੇ ਕੋਈ ਵੀਰ ਭਰਾ ਨੇ ਚੰਗੀ ਸੇਵਾ ਕਰ ਲਈ ਨਾ, ਦੁੱਧ ਵੱਛੀ ਚੰਗਾ ਚਵਾ ਜਾਊਗੀ।
ਦੁੱਧ ਪਾਏ ਦਾ ਹਨਾ ਵੀਰੇ। ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ। ਠੰਡੀ ਸੀਲ ਇਹ ਆ ਵੀ ਹੈਗੀ ਠੰਡੀ ਸੀਲ ਆ, ਬਾਕੀ ਥੋੜਾ ਨਵੇਂ ਥਾਂ ਕਰਕੇ ਕਰਦੀ ਏ।
ਅੱਛੀ ਉਹ ਪਰੇਸ਼ਾਨ ਕਰਦਾ ਪਸ਼ੂ ਆ ਗਿਆ ਹਨਾ।
ਹਾਂਜੀ ਹਾਂਜੀ, ਉੱਪਰੇ ਥਾਂ ਦੀ।
ਇੱਕ ਹੈ ਇਕੱਲੀ ਹੈ ਵੈੜ ਤੁਹਾਡੇ ਕੋਲੇ ਹਨਾ।
ਹਾਂਜੀ ਹਾਂਜੀ, ਕੱਲੀ ਵੀਰ ਜੀ ਕੱਲੀ।
ਠੀਕ ਆ ਜੀ।
ਹੈ ਸੀਲ ਆ ਵੀਰੇ, ਹਨਾ?
ਮੈਂ ਨਾ ਵੀਰ ਜੀ ਇੱਧਰ ਠੰਡੀਆਂ ਸੀਲੀਆਂ ਚੈੱਕ ਕਰ ਲਓ।
ਕਿਆ ਬਾਤ ਹੈ ਜੀ, ਸੋਹਣੀ ਵੈੜ ਆ ਵੀਰੇ।
ਕਿਤੇ ਲੱਤ ਲੋ ਲਾ ਕੇ ਵੀਰ ਜੀ ਵੈੜ ਗਾਂਹ ਪਛਾਣੀ ਕਰਦੀ ਰੱਸੀ, ਆਪਣੀ ਮਰਜ਼ੀ ਚਾਹੇ ਪਾਲੋ ਚਾਹੇ ਨਾ ਪਾਓ।
ਠੀਕ ਹੈ ਜੀ, ਬਿਲਕੁਲ। ਉਹ ਤਾਂ ਥੋੜਾ ਨਾ ਪਸ਼ੂ ਡਰਦਾ ਉੱਪਰੇ ਥਾਂ ਕੇ, ਹਨਾ? ਤਾਂ ਹੈ ਸੀਲ ਆ ਬਿਲਕੁਲ, ਦਿਲ ਨਹੀਂ ਲਾਉਂਦਾ ਬਿਲਕੁਲ, ਕਿਉਂਕਿ ਥਣ ਪਿਆਰਾ, ਵੈੜ ਸੋਹਣੀ ਆ ਵੀਰਿਓ, ਕੱਦ ਕਾਠ ਵਾਲੀ ਆ, ਲੇਵਾ ਸੋਹਣਾ ਲੱਗਿਆ, ਦੁੱਧ ਚੰਗਾ ਆ, ਮਗਰ ਵੱਛੀ ਆ।
ਆਪਣੇ ਤੋਂ ਵੀਰ ਜੀ ਤੁਹਾਨੂੰ ਪਤਾ ਵੀ ਡੰਗਰ ਦਿਹਾੜੀ ਆਣ ਕੇ ਜੀ ਨਹੀਂ ਲਾਉਂਦਾ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ।
ਵੀਰੇ ਮੁੱਲ ਦੀ ਗੱਲ ਕਰੀਏ ਤਾਂ
ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ, ਮੁੱਲ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ ਵੀਰ ਜੀ, ਫੋਨ ਤੇ।
ਫੋਨ ਤੇ ਹੋਊਗਾ ਤੇ ਪਹੁੰਚ ਵੀ ਆਪਣੀ ਫ੍ਰੀ ਜਿਹੜੀ ਹੁੰਦੀ,
ਪਹੁੰਚ ਵੀਰ ਜੀ ਫ੍ਰੀ ਬਿਲਕੁਲ, ਜਿਹੜੇ ਮਰਜ਼ੀ ਜ਼ਿਲ੍ਹੇ 'ਚ ਪਹੁੰਚ ਜੇ।
ਜਿਹੜੇ ਮਰਜ਼ੀ ਕੋਈ ਜ਼ਿਲ੍ਹੇ 'ਚ ਵੀਰਾ ਫੋਨ ਲਾ ਲੇ ਵੀਰਿਓ, ਕਿਸੇ ਵੀ ਜ਼ਿਲ੍ਹੇ ਤੋਂ ਫੋਨ ਲਾਇਓ ਤੇ ਆਉਣੀ ਤੇ ਮਿਲਣੀ ਤੇ ਇੱਕ ਵੀਰੇ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ। ਚਾਹੇ ਵੀਰ ਭਰਾ ਕੋਈ। ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਲਾਂਟਰੀ ਵਾਲਾ ਕੰਮ ਹੀ ਆ। ਬਾਕੀ ਇੰਨੀ ਗੱਲ ਆ ਵੀਰੇ, ਪਹੁੰਚ ਵੀ ਫ੍ਰੀ ਹੁੰਦੇ ਆ, ਰੇਟ ਜਾਇਜ਼।
ਰੇਟ ਵੀਰ ਜੀ, ਰੇਟ ਵੀਰ ਜੀ ਇੰਨਾ ਕਰਾਂਗੇ ਵੀ ਵੀਰ ਭਰਾ ਮੇਲਾ ਲੁੱਟਣ ਵਾਲਾ ਹੋਊ ਕੰਮ।
ਠੀਕ ਆ ਜੀ,
ਜਿਹਨੇ ਲੁੱਟ ਲਿਆ ਲੁੱਟ ਲਿਆ, ਜਿਹੜਾ ਰਹਿ ਗਿਆ ਰਹਿ ਗਿਆ।
ਕਿਆ ਬਾਤ ਆ। ਤਾਂ ਵੇਖੋ ਵੀਰੇ, ਭਾਵੇਂ ਤੁਸੀਂ ਉਧਰੋਂ ਗੱਡੀ 'ਚ ਬਹਿ ਕੇ ਆ ਜਾਓ, ਤਾਂ ਭਾਵੇਂ ਇਧਰੋਂ ਵੀਰ ਲੈ ਜੇ, ਕਿਰਾਇਆ ਫ੍ਰੀ ਹੋਊਗਾ, ਕਿਰਾਇਆ ਫ੍ਰੀ ਆ
ਹਾਂਜੀ ਹਾਂਜੀ। ਵੀਰ ਜੀ ਕਿਰਾਇਆ ਕਿਰਾਇਆ ਫ੍ਰੀ ਆ, ਚਾਹੇ ਵੀਰ ਭਰਾ ਕੋਈ ਆਪਣੀ ਗੱਡੀ ਲੈ ਕੇ ਆ ਜੇ, ਨਾਲ ਬਹਿ ਕੇ ਆ ਜੇ, ਤੇ ਭਾਵੇਂ ਚੋ ਕੇ ਲੈ ਜੇ, ਤੇ ਭਾਵੇਂ ਆਪਾਂ ਇਧਰੋਂ ਭੇਜ ਦਈਏ।
ਬਿਲਕੁਲ। ਹਾਂਜੀ ਬਿਲਕੁਲ, ਹਾਂ ਭੇਜ ਦਈਏ। ਤੇ ਬਾਕੀ ਤਾਂ ਇਹੋ ਬੇਨਤੀ ਹੁੰਦੀ ਆ ਵੀਰੇ, ਚਵਾਈ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਆ, ਕਿਉਂਕਿ ਮੈਂ ਤਾਂ ਆਇਆ ਵੀਰੇ ਪੰਜ ਮਿੰਟ, ਹਨਾ ਵੀਰੇ?
ਹਾਂਜੀ ਵੀਰ ਜੀ। ਮੈਂ ਨਾ ਵੀਰ ਜੀ। ਹਾਂਜੀ ਹਾਂਜੀ ਬਿਲਕੁਲ ਵੀਰ ਜੀ ਬਿਲਕੁਲ।
ਬਿਲਕੁਲ ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰਿਓ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਕਿਉਂਕਿ ਰੇਟ ਇਹ ਨਹੀਂ ਆ ਕਿ ਪਹੁੰਚ ਫ੍ਰੀ ਆ ਜਾਂ ਰੇਟ ਜ਼ਿਆਦਾ ਹੋਊਗਾ, ਰੇਟ ਵੀ ਨੋਰਮਲ ਹੋਊਗਾ, ਤਾਂ ਪਹੁੰਚ ਵੀ ਫ੍ਰੀ ਹੋਊਗੀ।
ਬਾਕੀ ਰੇਟ ਵਿੱਚ ਬਿਲਕੁਲ ਹੀ ਛੋਟਾ ਕਰਨਾ, ਬਿਲਕੁਲ ਛੋਟਾ। ਹਾਂਜੀ ਹਾਂਜੀ, ਉੜਦੀਆਂ ਵਾਲਾ ਭਾਅ ਵੀ ਨਹੀਂ ਕਰਨਾ।
ਬਿਲਕੁਲ ਬਿਲਕੁਲ। ਉੜਦੀਆਂ ਵਾਲਾ ਰੇਟ ਆ ਵੀਰਿਓ, ਫੋਨ ਵੀਰ ਨੂੰ ਲਾ ਲਿਓ, ਸੋਹਣੀ ਵੈੜ ਆ, ਕਿਉਂਕਿ ਚੰਗੀ ਫੈਟ ਦੀ ਮਾਲਕ ਹੋਊਗੀ।
ਜਿੰਨੀ ਵੀਰ ਜੀ ਜਿੰਨੇ ਦੀ ਦੇਣੀ ਨਾ ਵੱਛੀ, ਵੱਛੀ ਮਾਰਕੀਟ 'ਚ ਉਹਨੇ ਦੀ ਵੱਛੀ ਨਹੀਂ ਦਊਗਾ।
ਹਾਂਜੀ ਠੀਕ ਹੈ ਵੀਰੇ, ਕਿਉਂਕਿ ਰੇਟ ਜਾਇਜ਼ ਹੋਊਗਾ ਵੀਰੇ, ਉਹ ਸੋਹਣੀ ਵੈੜ ਆ।
ਹਾਂਜੀ ਹਾਂਜੀ ਬਿਲਕੁਲ ਜਾਇਜ਼ ਰੇਟ ਤੇ ਦੇਣੀ। ਹਾਂਜੀ
ਬਾਕੀ ਫੋਨ ਲਾਉਣਾ ਜ਼ਰੂਰ ਲਾਇਓ, ਰੇਟ ਜ਼ਰੂਰ ਵੀਰ ਕੋ ਪਤਾ ਕਰ ਲਿਓ। ਤਾਂ ਪਹੁੰਚ ਹੈ ਜਿਹੜੀ, ਭਾਵੇਂ ਕੋਈ ਫਿਰੋਜ਼ਪੁਰ ਜ਼ਿਲ੍ਹਾ, ਲੁਧਿਆਣਾ, ਮੋਗਾ, ਹਨਾ ਵੀਰੇ?
ਮੈਂ ਨਾ ਵੀਰ ਜੀ ਜਿੱਥੋਂ ਦੀ ਵੀ ਹੋਵੇ। ਹਾਂਜੀ ਹਾਂਜੀ।
ਬਿਲਕੁਲ ਵੀਰੇ, ਇੱਕ ਨੂੰ ਹੀ ਮਿਲਣੀ ਆ, ਪਰ ਇਹ ਆ ਕਿ ਰੇਟ ਵੀਰ ਦਾ ਹਰੇਕ ਵੀਡੀਓ 'ਚ ਐਵੇਂ ਜਾਇਜ਼ ਹੁੰਦਾ ਤੇ ਪਹੁੰਚ ਫ੍ਰੀ ਹੁੰਦੀ ਆ। ਭਾਵੇਂ ਕੋਈ ਉਧਰੋਂ ਬਹਿ ਕੇ ਗੱਡੀ ਵਿੱਚ ਆ ਜਾਓ, ਸੋਹਣੀ ਵੈੜ ਆ, ਕੋਈ ਸ਼ੱਕ ਨਹੀਂ, ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ ਵੀਰੇ, ਤਾਂ ਚੰਗੀ ਵੈੜ ਆ। ਤਾਂ ਬਾਕੀ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾ ਲਈ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦੀ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।